ਹੈਲੋ ਗਾਇਜ਼, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਠੰਡ ਹੋ ਗਈ ਅੱਜ ਬਹੁਤ ਜ਼ਿਆਦਾ, ਹਵਾ ਵੀ ਚੱਲ ਰਹੀ ਕਿਉਂਕਿ ਬਾਰਿਸ਼ ਹੋ ਗਈ ਰਾਤੀ। ਤੇ ਕਿੱਥੇ ਕਿੱਥੇ ਬਾਰਿਸ਼ ਹੋਈ ਆ ਇਹ ਮੈਨੂੰ ਜ਼ਰੂਰ ਦੱਸਿਓ। ਇਹ ਗੱਡੀ ਦਾ ਹਾਲ ਵੀ ਦੇਖ ਲਓ ਤੁਸੀਂ, ਦੇਖੋ ਹਵਾ ਕਿੰਨੀ ਚੱਲ ਰਹੀ ਹੈ। ਤੇ ਮੈਂ ਹੈਗੀ ਅੱਜ ਬੀਤ ਨਾਲ ਬਹੁਤ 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 ਜ਼ਿਆਦਾ ਗੁੱਸਾ, ਤੇ ਮੈਂ ਨੀਚੇ ਹੀ ਖੜੀ ਹਾਂ ਘਰ ਦੇ। ਤੇ ਇਹ ਮੈਂ ਆਪਣੇ ਕੱਪੜੇ ਲੈ ਕੇ ਖੜੇ ਕਿਉਂਕਿ ਮੈਂ ਤਿਆਰ ਹੋਣਾ ਗਾ। ਕਦੇ ਮੈਂ ਆਫਿਸ 'ਤੇ ਜਾਂਦੀ, ਕਦੇ ਮੈਂ ਇੱਧਰ ਆਉਂਦੀ ਹਾਂ, ਮਤਲਬ ਉੱਠ ਕੇ ਨਹੀਂ ਦੇ ਰਿਹਾ। ਇੰਨੀ ਵਾਰੀ ਮੈਂ ਸੱਤ ਵਜੇ ਤੋਂ ਉਹਨੂੰ ਉਠਾ ਰਹੀ ਹਾਂ, ਬੀਤ ਉੱਠ ਜਾ, ਬੀਤ ਉੱਠ ਜਾ, ਕਿਉਂਕਿ ਉਹਨੇ ਮੈਨੂੰ ਕਿਹਾ ਕਿ ਆਪਾਂ ਅੱਠ ਵਜੇ ਜਾਣਾ ਗਾ। ਮੈਂ ਕਿਹਾ ਠੀਕ ਆ, ਇਸ ਲਈ ਮੈਂ ਉਹਨੂੰ ਸੱਤ ਵਜੇ ਉਠਾਉਣ ਲੱਗੀ ਸੀ। ਉੱਠਿਆ ਹੀ ਨਹੀਂ, ਉੱਠਿਆ ਹੀ ਨਹੀਂ, ਉੱਠਿਆ ਹੀ ਨਹੀਂ। ਮੈਂ ਪਾਗਲਾਂ ਵਾਂਗੂ ਬੈਠੀ ਰਹੀ। ਤੇ ਹੁਣ ਮੈਂ ਉਹਦੇ ਨਾਲ ਬੋਲਦੀ ਨਹੀਂ, ਹੁਣ ਮੈਂ ਜਾਂਦੀ ਹਾਂ ਉੱਤੇ। ਹਜੇ ਉਹਦੇ ਡਰਾਮੇ ਵੀ ਦਿਖਾਉਂਗੇ ਕਿਵੇਂ ਕਰਦਾ ਗਾ ਕਿ ਹਾਂ ਮੇਰੇ ਤੋਂ ਤਾਂ ਆਪਾਂ ਕੀ ਕਰਨਾ ਸੀ ਜਾ ਕੇ। ਕੋਈ ਨਾ, ਮੈਂ ਦਿਖਾਉਂਦੀ ਹਾਂ ਤੁਹਾਨੂੰ ਥੋੜੇ ਟਾਈਮ ਤੋਂ। ਕੀ ਗੱਲ, ਮੈਂ ਤੈਨੂੰ ਕਿੰਨੇ ਵਜੇ ਦੀ ਉਠਾ ਰਹੀ ਹਾਂ? ਦੱਸੀ ਦੱਸੀ ਦੱਸੀ। ਆਂਟੀ ਦੇਖੋ, ਸਵੇਰ ਦੀ ਮੈਂ ਕਿੰਨੇ ਵਜੇ ਦੀ ਇਹਨੂੰ ਉਠਾ ਰਹੀ ਹਾਂ, ਉੱਠੇ ਹੀ ਨਾ। ਮੈਨੂੰ ਕਿਹਾ ਇੱਧਰ ਆ ਜਾ, ਹੁਣ ਦਿਖਾ ਦੇ। ਹਾਂ ਨਹੀਂ, ਉਹ ਤੇਰੇ ਹੁਣ ਉਹ ਬਹਾਨੇ ਤਾਂ ਦੱਸ ਦੇ ਕੀ ਕੀ ਕਹੇਗਾ ਹੈ।
ਕਿਹੜੇ ਬਹਾਨੇ?
ਕਿ ਕਿਉਂ ਨਹੀਂ ਉੱਠਿਆ?
ਸੱਤ ਵਜੇ ਦਾ ਉੱਠ ਰਿਹਾ ਮੈਂ।
ਹੈ, ਉੱਠ ਜਾ ਬੇਟੇ, ਉੱਠ ਜਾ, ਬਹਾਨੇ ਬਤਾ ਦੇ ਆਪਣੇ ਕੇ ਕੇ ਬੋਲ ਲਗਾ ਤੂੰ।
ਸੱਤ ਵਜੇ ਦਾ ਉੱਠਿਆ ਹੋਇਆ।
ਸੱਤ ਕਿਹੜੇ ਸੱਤ ਵਜੇ ਦਾ ਉੱਠਿਆ ਹੋਇਆ?
ਹੂੰ।
ਤੈਨੂੰ ਕਿੰਨੇ ਵਜੇ ਉਠਾਉਣ ਲੱਗੀ ਸੀ ਮੈਂ?
ਤੂੰ ਤਾਂ ਪੰਜ ਵਜੇ ਲੱਗ ਜਾਂਦੀ ਉਠਾਉਣ।
ਨਹੀਂ, ਫਿਰ ਤੂੰ ਮੈਨੂੰ ਟਾਈਮ ਦਿੱਤਾ ਹੋਊਗਾ ਤਾਂ ਹੀ ਉੱਠੀ ਆ ਮੈਂ।
ਦਸ ਵਜੇ ਚੱਲਣਾ ਆਪਾਂ।
ਤੂੰ ਮੈਨੂੰ ਨੌ ਵਜੇ ਕਿਹਾ ਸੀ ਆਪਾਂ ਨੌ ਵਜੇ ਨਿਕਲਣਾਗਾ, ਜਿੱਥੇ ਆਪਣੀ ਮੀਟਿੰਗ ਸੀ ਉੱਥੇ।
ਨਹੀਂ ਜੀ ਕਿਹਾ। ਉੱਥੇ ਤਾਂ ਉਹਨਾਂ ਨੇ ਉਹ ਕਰਤਾ, ਮੈਸੇਜ ਆਇਆ ਪਿਆ।
ਕੀ? ਹੂੰ
ਉਹ ਕਹਿੰਦੇ ਵੀ ਆਹ ਸਾਡੇ ਘਰੇ ਵੀ ਗੈਸਟ ਆ ਗਏ ਤੇ ਕਹਿੰਦੇ ਵੀ ਫੇਰ ਰੱਖਦੇ ਇੱਕ ਅੱਧੇ ਦਿਨ ਚ।
ਹੂੰ
ਮੈਂ ਕਿਹਾ ਠੀਕ ਆ।
ਹੂੰ ਫਿਰ ਮੈਨੂੰ ਵੀ ਦੱਸਣਾ ਹੁੰਦਾਗਾ, ਮੈਂ ਪਾਗਲ ਵਾਂਗ ਉੱਠ ਕੇ ਬਹਿ ਜਾਂਦੀ ਆ।
ਹੈਂ? ਕੁੜੀ ਮੈਸੇਜ ਦੇਖਿਆ ਮੈਂ।
ਹੂੰ ਉੱਠ ਕੇ ਸਾਰੀ ਵੀਡੀਓ ਬਣਦੀ ਆ ਮੇਰੇ ਫੋਨ 'ਚ।
ਹਾਂ, ਦੇ ਦੇ, ਇੱਕ ਵੀਡੀਓ ਬਣਾਉਣੀ ਹੈ।
ਨੋ ਪਲੀਜ਼ ਬੋਲ, ਪਲੀਜ਼
ਪਲੀਜ਼
ਨੋ, ਹੁਣ ਵੀ ਨਹੀਂ ਮਿਲਣੀ।
ਦੇ ਦੇ ਪੁੱਤ ਬਣ ਕੇ, YouTube ਤੇ ਪਾਉਣੀ ਆ ਯਾਰ।
ਨੋ ਨੋ ਨੋ। ਇਹ ਨਾ ਇੰਨਾ ਲੇਜ਼ੀ ਪਰਸਨ ਹੈ, ਲੇਜ਼ੀ ਉੱਠਣ ਦੇ ਮਾਮਲੇ 'ਚ ਬਹੁਤ ਹੀ ਹਰਕਤੀ ਆ। ਇਹਦਾ ਉੱਠਣ ਨੂੰ ਮਨ ਨਹੀਂ ਕਰਦਾ, ਇਹਦਾ ਦਿਲ ਕਰਦਾ ਮੈਂ ਸੋਈ ਜਾਵਾਂ, ਸੋਈ ਜਾਵਾਂ, ਸੋਈ ਜਾਵਾਂ।
ਦੇ ਦੋ ਵੀਡੀਓ।
ਨਹੀਂ ਮਿਲ, ਉਹ ਇੰਨੀ ਇੱਜ਼ਤ ਨਾਲ ਪਿਆਰ ਨਾਲ ਨਹੀਂ ਮਿਲੇਗੀ।
ਗਾਣਾ ਚਲਾ ਦੂੰ ਮੈਂ।
ਚਲਾ ਦੇ ਕੋਈ ਨਾ, ਹਮ ਕਾਟ ਦੇਂਗੇ ਉਸਕੋ। ਹੁਣ ਆਪਾਂ ਹੁੰਨੇ ਆ ਸ਼ੋਲੀ ਰੈਡੀ। ਤੇ ਠੰਡ ਅੱਜ ਬਹੁਤ ਜ਼ਿਆਦਾ ਬਾਰਿਸ਼ ਹੋ ਚੁੱਕੀ ਆ। ਇਹਨੂੰ ਤਾਂ ਬਾਰਿਸ਼ ਦੀ ਵੀ ਖਬਰ ਨਹੀਂ ਹੈਗੀ। ਮੈਂ ਉੱਠ ਕੇ ਦੱਸਿਆ ਸੀ, ਮੈਂ ਕਿਹਾ ਬਾਰਿਸ਼ ਆ ਗਈ ਆ। ਮੈਂ
ਹਾਂਜੀ ਹਾਂਜੀ, ਸਾਰੇ ਵਧੀਆ ਜੀ।
ਰੋਟੀ ਖਾ ਲਈ ਅਸੀਂ, ਰੀਤ ਫੋਨ ਤੇ ਲੱਗਿਆ ਹੋਇਆ।
thank you ਭੈਣੇ, thank you, Thank you ਭੈਣੇ, thank you. ਨਹੀਂ ਭੈਣੇ, ਖਾਣ ਲੱਗਦਾ ਸੀ ਹੁਣ ਰੋਟੀ ਬਸ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭੈਣੇ, ਠੀਕ ਹੈ ਜੀ, ਓਕੇ।
ਖਾ ਲਈ ਰੋਟੀ?
ਹਾਂਜੀ, ਖਾ ਲਈ ਜਮਾ।
ਨਿਕਲੀ। ਨੌ ਵਜੇ ਜਾਣਾ ਸੀ, ਗਏ ਆ ਸਾਢੇ ਦਸ ਵਜੇ ਕੰਮ ਤੇ। ਇਹਦੇ ਰਾਜ ਚ
ਕੋਈ ਰਾਜ ਨਹੀਂ।
ਗੁੱਡ ਮਾਰਨਿੰਗ ਬਾਈ। ਅੱਜ ਸਾਡੇ ਬਾਈ ਦੀ ਵੀ ਤਬੀਅਤ ਖਰਾਬ ਆ।
Thank you, Kajal.
Thank you Kajal.
ਦੇਖ, ਮੇਰਾ ਫੋਨ we thank you ਬੋਲਦਾ ਮੈਨੂੰ। ਠੀਕ ਆ, ਅਸੀਂ ਨਿਕਲ ਗਏ ਸ਼ੋਅ ਤੇ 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 ਕੁਛ ਨਹੀਂ ਪਤਾ ਅੱਗੇ ਦਾ, ਦੇਖਦੇ ਆ।
ਹਮ
ਲੱਗਿਆ ਹੋਇਆ ਮੇਲਾ ਮਸਤੂਆਣੇ ਸਾਹਿਬ।
ਵਾਹਿਗੁਰੂ ਸੱਚੇ ਪਾਤਸ਼ਾਹ।
ਹਮ ਕਿੰਨੇ ਘੈਂਟ ਆ। ਬਾਈ ਗਿਆ ਦੇਗ ਕਰਾਉਣ ਵਾਸਤੇ। ਮੇਲੇ ਤੇ ਕੌਣ ਕੌਣ ਆਉਂਦਾ ਹੁੰਦਾ? ਮੈਂ ਤਾਂ ਕਦੇ ਨਹੀਂ ਗਈ, ਮੈਨੂੰ ਤਾਂ ਕਦੇ ਨਹੀਂ ਲੈ ਕੇ ਗਏ। ਮੈਨੂੰ ਤਾਂ ਮੇਲੇ ਦਾ ਪਤਾ ਹੀ ਨਹੀਂ।
ਮੈਂ ਵੀ ਬਹੁਤ ਘੱਟ ਆਉਣਾ, ਬਟ ਅਸੀਂ ਬਸ ਮੱਥਾ ਟੇਕਣ ਸਾ ਨਾਲ ਦੀ ਨਾਲ ਵਾਪਸੀ, ਸਵੇਰੇ ਜਾਂ ਸ਼ਾਮ ਨੂੰ ਮੱਥਾ ਟੇਕਣ ਆਈਦਾ, ਤੇ ਕਿਉਂਕਿ ਰਸ਼ ਜ਼ਿਆਦਾ ਹੁੰਦਾ ਗਾ ਹਨਾ।
ਮੈਂ ਤਾਂ ਹਮ
ਕਈ ਕਈ ਲੋਕ ਉਰੇ ਗਲਤੀਆਂ ਕਰਨ ਵੀ ਆਉਂਦੇ ਨੇ, ਕਈ ਸੁਧਾਰਨ ਵੀ ਆਉਂਦੇ ਨੇ।
ਉਹ ਫਿਰ ਉਹਨਾਂ ਦੀ ਗਲਤ ਗੱਲ ਆ, ਉਹ ਤਾਂ ਰੱਬ ਆਪੇ ਦੇਖਦਾ ਉਹਨਾਂ ਨੂੰ।
ਹਾਂ, ਸੋ ਤੁਸੀਂ ਸਾਰੇ ਜਾਣੀ ਜਾਣੋ, ਠੀਕ ਹੈ। ਤੇ ਬਾਕੀ ਚਾਂਦੀ ਆ ਗਿਆ ਦੇਖ।
ਹਾਂਜੀ, ਸ਼ੋਅ ਤੇ ਪਹੁੰਚ ਗਏ ਆ ਤੇ ਮੇਰਾ ਰੈਸਟ ਮੋਡ ਹੋ ਗਿਆ ਸਟਾਰਟ। ਮੇਰੀ ਅੱਖ 'ਚ ਖੁਰਕ ਹੋ ਰਹੀ ਹੈ ਬਹੁਤ ਜ਼ਿਆਦਾ, ਕਿਉਂਕਿ ਅਸੀਂ ਟਾਈਮ ਨਾਲ ਪਹੁੰਚ ਗਏ ਆ। ਇਸ ਲਈ ਹੁਣ ਮੈਂ ਥੋੜ੍ਹੀ ਦੇਰ ਕਰ ਰਹੀ ਹਾਂ ਰੈਸਟ। ਰੈਸਟ ਕਰਨ ਤੋਂ ਬਾਅਦ ਦੇਖਦੇ ਹਾਂ ਕਦੋਂ ਰੈਡੀ ਰੂਡੀ ਹੋਣਾ ਗਾ, ਤਿਆਰ ਤਿਉਰ ਹੋਣਾ। ਮੈਨੂੰ ਡੇਲੀ ਡੇਲੀ ਤਿਆਰ ਹੋਣਾ ਇੰਨਾ ਔਖਾ ਲੱਗਦਾ ਨਾ, ਇੰਨਾ ਔਖਾ ਲੱਗਦਾ ਸੱਚੀ। ਨਾ ਮੇਰਾ ਮੇਕਅਪ ਕਰਨ ਨੂੰ ਜੀ ਕਰਦਾ, ਨਾ ਮੇਰਾ ਹੇਅਰ ਸਟਾਈਲ ਕਰਨ ਨੂੰ ਜੀ ਕਰਦਾ, ਪਰ ਮਜਬੂਰੀਆਂ ਨੇ ਸੱਜਣਾ। ਸਾਰੇ ਬਾਹਰ ਫਿਰਦੇ ਆ ਇੱਧਰ ਉੱਧਰ ਤੇ ਮੈਨੂੰ ਬਿਠਾ ਰੱਖੀ ਸੀ, ਕਹਿੰਦੇ ਤੂੰ ਬੈਠੀ ਰਹਿ ਆਰਾਮ ਨਾਲ। ਮੈਨੂੰ ਨਾ ਮਤਲਬ ਜਿੱਦਾਂ ਜੇਲ੍ਹ 'ਚ ਨਹੀਂ ਕੈਦ ਕਰ ਦਿੰਦੇ ਹੁਣ, ਮੈਨੂੰ ਉੱਦਾਂ ਕੈਦ ਕੀਤਾ ਪਿਆ ਇਹਨਾਂ ਨੇ, ਬਾਹਰ ਨਹੀਂ ਜਾਣਾ। ਇੱਕ ਵਾਰੀ ਜੇ ਬਾ ਇਹ ਤਾਕੀ ਵੀ ਖੋਲ੍ਹਦੇ ਨਾ, ਨਾਲ ਦੀ ਨਾਲ ਆ ਕੇ ਖੜ ਜਾਂਦੇ, ਹਾਂਜੀ ਹਾਂਜੀ ਦੱਸੋ ਕੋਈ ਕੰਮ ਸੀ? ਅੰਦਰ ਹੀ ਮੈਨੂੰ ਕੌਫੀ ਲਿਆ ਕੇ ਦਿੱਤੀ। ਯੇਰੀ ਐਂਡ ਨੋ ਵੀ ਕੱਟ ਲਏ ਮੈਂ ਆਪਦੇ ਬੈਠੀ ਬੈਠੀ ਨੇ। ਇਹ ਸੀ ਇਹ ਨੋ ਬੋਰ ਹੋ ਗਈ ਮੈਂ ਬੈਠੀ ਬੈਠੀ, ਨਾ ਤਾਂ ਨੀਂਦ ਆਉਂਦੀ ਬਹਿ ਕੇ ਗੱਡੀ 'ਚ ਇੰਨਾ। ਤੇ ਬਾਜੀ ਸਾਡੇ ਵੀ ਲੈ ਗਏ ਏਜੰਟ। ਓਕੇ, ਮੈਂ ਕਮੈਂਟ ਪੜ੍ਹ ਰਹੀ ਸੀ ਮੈਂ ਭਾਨੇ ਸਿੱਧੂ ਬਾਈ ਲਈ ਕਮੈਂਟ ਆ ਰਿਹਾ ਕਿ ਬਈ ਸਾਡੇ ਵੀ ਪੈਸੇ ਲੈ ਕੇ ਭੱਜ ਗਏ ਸੀ, ਸਾਡੇ ਵੀ ਪੈ- ਪੈਸੇ ਵਾਪਸ ਮੁੜਵਾਏ ਆ ਬਾਈ ਨੇ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ। ਸੋ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਤੇ ਇੱਕ ਨਾ ਜਿਹੜੀ ਅਸੀਂ ਵੀਡੀਓ ਪਾਈ ਹੋਈ ਸੀ, ਉਹ ਤਾਂ ਤੁਸੀਂ ਦੇਖੀ ਤਾਂ ਹੋਣੀ ਆ ਕਿ ਬਈ ਅਸੀਂ ਵੀ ਭਾਨੀ ਬਾਈ ਲਈ ਵੀਡੀਓ ਪਾਈ ਸੀ, ਕਿਉਂਕਿ ਪਤਾ ਕੀ ਆ, ਜੇ ਇੱਕ ਇੱਕ ਬੰਦਾ ਆ ਕੇ ਸਪੋਰਟ ਦੇ ਵਿੱਚ ਖੜੂਗਾ ਨਾ, ਤਾਂ ਹੀ ਉਹਨਾਂ ਦਾ ਸਾਥ ਦਿੱਤਾ ਜਾਂਦਾ। ਤੇ ਇੱਕ ਬੰਦੇ ਨੇ ਕਮੈਂਟ ਕੀਤਾ, ਮੈਂ ਉਹਨੂੰ ਮਤਲਬ ਕੁਛ ਗਲਤ ਨਹੀਂ ਬੋਲਦੀ, ਠੀਕ ਆ, ਨਾ ਮੇਰਾ ਦਿਲ ਕਰਦਾ ਬੋਲਣ ਨੂੰ, ਪਰ ਬੋਲਣਾ ਚਾਹੀਦਾ ਉਹਨੂੰ ਗਲਤ। ਉਹਨੇ ਪਤਾ ਕੀ ਕਿਹਾ ਕਿ ਤੁਸੀਂ ਆਪਦਾ ਕੰਮ ਕਰੋ, ਅਹ ਕਿਹੜਾ ਕੀ ਨਾਮ ਲਿਆ ਸੀ, ਨਚਾਰ ਵਾਲਾ ਕੰਮ ਕਰੋ, ਬਾਈ ਦੀ ਸਪੋਰਟ 'ਚ ਅਸੀਂ ਖੜੇ ਆ। ਤਾਂ ਤੈਨੂੰ ਇੱਕ ਗੱਲ ਦੱਸ ਦਈਏ, ਜੇ ਤੂੰ ਸਾਡਾ ਵਲੋਗ ਦੇਖਦਾ ਹੋਵੇਂ, ਠੀਕ ਆ, ਕਿ ਇੱਕ ਇੱਕ ਬੰਦੇ ਕਰਕੇ ਹੀ ਸਪੋਰਟ 'ਚ ਖੜਿਆ ਜਾਂਦਾ ਗਾ, ਇੱਕ ਇੱਕ ਕਰਕੇ ਹੀ ਲੱਖਾਂ ਬੰਦੇ ਇਕੱਠੇ ਹੁੰਦੇ ਆ, ਇੱਕ ਇੱਕ ਕਰਕੇ ਹੀ ਕਰੋੜ ਬੰਦੇ ਖੜੇ ਹੁੰਦੇ ਆ, ਠੀਕ ਆ। ਇੱਕ ਬੰਦੇ ਨਾਲ ਹੀ ਬਹੁਤ ਸਹਾਰਾ ਲੱਗਦਾ ਹੁੰਦਾ, ਠੀਕ ਆ। ਤੇ ਮੇਨ ਗੱਲ ਨਚਾਰ ਵਾਲੀ, ਠੀਕ ਆ, ਨਚਾਰ ਵਾਲੀ ਗੱਲ ਇਹ ਆ ਕਿ ਤੇਰੇ ਘਰੇ ਕਿਹੜਾ ਕੁੜੀ ਕੋਈ ਨੱਚਦੀ ਨਹੀਂ ਹੋਣੀ, ਉਹ ਵੀ ਤਾਂ ਨੱਚਦੇ ਹੀ ਹੋਣੇ। ਤੈਨੂੰ ਕੀ ਪਤਾ ਉਹਨਾਂ ਦਾ ਪਤਾ ਵੀ ਆ ਨਹੀਂ ਪਤਾ ਉਹ ਕੀ ਕਰਦੀਆਂ ਨੇ। ਤੈਨੂੰ ਕਹਿ ਕੇ ਜਾਣਗੀਆਂ ਕਾਲਜ ਦੇ ਵਿੱਚ ਤੇ ਤੈਨੂੰ ਤੂੰ ਚੌਵੀ ਘੰਟੇ ਉਹਨਾਂ ਦੇ ਨਾਲ ਹੋਵੇਂਗਾ? ਜਾਂ ਚੱਲ ਭੈਣ ਨਹੀਂ ਹੋਊਗੀ, ਬਹੂ ਤਾਂ ਹੋਊਗੀ, ਮਾਂ ਤਾਂ ਹੋਊਗੀ। ਅਸੀਂ ਅੱਜ ਤੱਕ ਹੈ ਨਾ ਕਦੇ ਕਿਸੇ ਨੂੰ ਗਲਤ ਨਹੀਂ ਬੋਲੇ, ਨਾ ਅਸੀਂ ਕਦੇ ਕਿਸੇ ਨੂੰ ਗਲਤ ਕਿਹਾ, ਨਾ ਕਿਸੇ ਨਾਲ ਸਾਡਾ ਕੋਈ ਕੰਪੀਟੀਸ਼ਨ ਆ। ਅਸੀਂ ਆਪਦਾ ਕੰਮ ਕਰਦੇ ਆ, ਜੇ ਸਾਨੂੰ ਨਹੀਂ ਪਸੰਦ ਆਉਂਦਾ ਤਾਂ ਅਸੀਂ ਉੱਥੇ ਚੁੱਪ ਹੋ ਜਾਂਦੇ ਹਾਂ, ਅਸੀਂ ਨਹੀਂ ਬੋਲਦੇ ਕਿਸੇ ਨੂੰ, ਠੀਕ ਹੈ। ਲੇਕਿਨ ਇਹ ਗੱਲਾਂ ਨਹੀਂ ਹੁੰਦੀ ਕਿ ਬਈ ਉਹ ਬੰਦੇ ਨੇ ਬੋਲਿਆ। ਸੋ ਜਿਹੜੀ ਨਚਾਰ ਵਾਲੀ ਗੱਲ ਆ ਨਾ, ਤਾਂ ਆਪਣੀ ਆਪਣੀ ਸੋਚ ਨੂੰ ਚੇਂਜ ਕਰੋ। ਇਹ ਸੋਚ ਦੀ ਗੱਲ ਹੁੰਦੀ ਆ ਕਿ ਵੀ ਤੁਹਾਡੀ ਸੋਚ ਕਿੱਦਾਂ ਦੀ ਆ। ਜੇ ਤੁਸੀਂ ਨੱਚੋ ਤਾਂ ਤੁਹਾਡਾ ਸ਼ੌਕ ਆ, ਜੇ ਅਸੀਂ ਨੱਚੀਏ ਤਾਂ ਉਹ ਨਚਾਰਪੁਣਾ ਹੋ ਗਿਆ। Very good. ਇਹ ਤੁਸੀਂ ਨਾ ਬਹੁਤ ਗੰਦੀ ਸੋਚ ਵਾਲੇ ਬੰਦੇ ਹੋ, ਇੱਕ ਅੱਧੇ ਜਿਹੜੇ ਗਲਤ ਕਮੈਂਟ ਕਰਦੇ ਹੋ, ਠੀਕ ਆ। ਸੋ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿੰਨਾ ਮਰਜ਼ੀ ਕਮੈਂਟ ਕਰੀ ਜਾਓ ਗਲਤ ਵਾਲਿਆਂ ਨੂੰ, ਜਿਹੜੇ ਸਾਨੂੰ ਸਪੋਰਟ ਕਰਦੇ ਨੇ ਉਹਨਾਂ ਦਾ ਪਿਆਰ ਹੀ ਸਾਡੇ ਲਈ ਬਹੁਤ ਆ ਤੇ ਅਸੀਂ ਉਹਦੇ ਵਿੱਚ ਹੀ ਬਹੁਤ ਖੁਸ਼ ਹਾਂ। ਤੇ ਇਹ ਜਿੱਥੇ ਵਧੀਆ ਬੰਦੇ ਹੁੰਦੇ ਨਾ, ਉੱਥੇ ਗਲਤ ਵੀ ਹੁੰਦੇ ਹੀ ਆ, ਤੇ ਇਹ ਕੋਈ ਮਾੜੀ ਗੱਲ ਨਹੀਂ ਆ, ਹੋਣੇ ਵੀ ਚਾਹੀਦੇ ਆ, ਕਿਉਂਕਿ ਫਿਰ ਵਧੀਆ ਬੰਦਿਆਂ ਦਾ ਸਾਨੂੰ ਪਤਾ ਨਹੀਂ ਲੱਗਣਾ ਕਿ ਇਹ ਸਾਡੇ ਲਈ ਵਧੀਆ ਨੇ, ਠੀਕ ਹੈ। ਤੇ ਜੇ ਤੂੰ ਵੀਡੀਓ ਦੇਖਦਾ ਹੋਵੇਂਗਾ ਤਾਂ ਸਮਝ ਜਾਈਂ ਕਿ ਤੂੰ ਕਿੰਨਾ ਘਟੀਆ ਬੰਦਾ ਵਾ, ਠੀਕ ਆ। ਬਸ ਤੈਨੂੰ ਮੈਂ ਕੁਝ ਗਲਤ ਬੋਲਿਆ ਨਹੀਂ ਹੈਗਾ, because ਸਾਡੇ ਵਲੋਗਸ ਬੱਚੇ ਵੀ ਦੇਖਦੇ ਆ, ਬੜੇ ਵੀ ਦੇਖਦੇ ਆ। ਜੇ ਅਸੀਂ ਕੁਝ ਗਲਤ ਬੋਲਾਂਗੇ ਤਾਂ ਉਸ ਕੀ ਪਤਾ ਸਾਡੇ ਤੋਂ ਗਲਤ ਹੀ ਸਿੱਖਣਗੇ, ਠੀਕ ਆ। ਇਸ ਲਈ ਅਸੀਂ ਗਲਤ ਨਹੀਂ ਬੋਲਦੇ। ਤੇ ਸਭ ਦੀ ਆਪਣੀ ਆਪਣੀ ਸੋਚ ਹੁੰਦੀ ਆ ਬਈ, ਕੋਈ ਕਿਸੇ ਦੀ ਸੋਚ ਨਹੀਂ ਬਦਲ ਸਕਦਾ, ਇਨਸਾਨ ਆਪਣੇ ਆਪ ਹੀ ਆਪਣੀ ਸੋਚ ਬਦਲ ਸਕਦਾ, ਅਦਰਵਾਈਜ਼ ਕੋਈ ਮਾਈ ਦਾ ਲਾਲ ਨਹੀਂ ਹੈ ਜਿਹੜਾ ਸੋਚ ਚੇਂਜ ਕਰਦੇ ਬੰਦੇ ਦੀ, ਠੀਕ ਆ। ਚਲੋ ਹੁਣ ਇਹ ਗੱਲ ਤਾਂ ਮੇਰੇ ਬੈਠੇ ਬੈਠੇ ਦਿਮਾਗ 'ਚ ਆ ਗਈ ਸੀ, ਇਸ ਕਰਕੇ ਮੈਂ ਇਹ ਗੱਲ ਕਹਿਤੀ ਸੀ। ਤੇ ਦੂਜੀ ਗੱਲ ਹੁਣ ਦੇਖਦੇ ਕਿੰਨੇ ਟਾਈਮ 'ਚ ਅਸੀਂ ਬਾਹਰ ਨਿਕਲਣਾ, ਮੈਂ ਬਾਹਰ ਨਿਕਲੂੰਗੀ, ਸੋਰੀ, ਮੈਨੂੰ ਤਾਂ ਜੇਲ੍ਹ 'ਚ ਹੀ ਬਿਠਾ ਰੱਖਿਆ, ਬਾਹਰ ਹੀ ਨਹੀਂ ਨਿਕਲਣ ਦਿੰਦੇ। ਕਹਿੰਦੇ ਟਾਈਮ ਤੇ ਨਿਕਲੀ ਫਿਰ ਤਿਆਰ ਹੋਈ। ਮੈਂ ਕਿਹਾ ਠੀਕ ਆ, ਚਲੋ ਇੰਨਾ ਚਿਰ ਬਹਿ ਜਾਂਦੇ ਹਾਂ, ਇੰਨਾ ਚਿਰ ਤੁਹਾਡੇ ਨਾਲ ਗੱਲਾਂ ਮਾਰ ਲਈਆਂ ਮੈਂ, ਠੀਕ ਆ। ਸੋ ਜਿਹੜੇ ਜਿਹੜੇ ਸਾਨੂੰ ਸਪੋਰਟ ਕਰਦੇ ਨੇ ਉਹਨਾਂ ਦਾ ਦਿਲੋਂ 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 thanks ਆ, ਸੱਚੀ ਗੱਲ ਆ।
ਬੜੇ ਸ਼ਰੀਫ ਬਣ ਜਾਂਦੇ ਹੋ ਕੈਮਰੇ ਦੇ ਅੱਗੇ। ਲੱਗ ਗਿਆ ਸੈਟਅਪ ਆਪਣਾ, ਰੈਡੀ ਹੋ ਗਿਆ। Then ਸਾਰੇ ਵਿਆਹ ਵਾਲੇ ਹਜੇ ਆਏ ਨਹੀਂ ਹੈਗੇ। ਕੀ ਬੋਲਿਓ? ਸੁਣਿਆ ਨਹੀਂ ਮੈਨੂੰ। ਸ਼ਰੀਫ ਬੰਦੇ ਹੋ, ਬਾਲੇ ਸ਼ਰੀਫ ਹੋ। ਹੁਣ ਆਪਰੇਟਿੰਗ ਲੱਗ ਗਿਆ ਸੀ ਕਰਨ, ਐਲਡੀ ਉਲਡੀ ਸਾਂਭਣ ਲੱਗ ਗਈ ਮੈਂ। ਰੰਗ ਬਿਰੰਗੀਆਂ ਲਾਈਟਾਂ ਲੱਗ ਗਈਆਂ ਨੇ। ਇਹਨਾਂ ਦੀ ਨਾੜ ਨਿਆੜ ਘੁੰਮਦੀ ਹੈ, ਦੇਖਿਓ ਨਿਆੜ ਕਰ। ਰੈਡੀ ਰੂਡੀ ਹੋ ਕੇ ਬੈਠੇ ਨੇ ਸਾਰੇ ਸਾਹਿਬ। ਇਹ ਫੋਨ 'ਚ ਬਿਜ਼ੀ ਰਹਿੰਦੇ ਆ ਚੌਵੀ ਘੰਟੇ, ਜਦੋਂ ਵੀ ਦੋ ਮਿੰਟ ਦਾ ਟਾਈਮ ਹੋਵੇ ਉਦੋਂ ਹੀ ਫੋਨ। ਅੱਜ ਤਾਂ ਉੱਧਰ ਵੀ ਕਹਿ ਸਕਦੇ ਆ। ਹਾਂਜੀ ਵੀਰੇ, ਦੇਖ ਲਿਆ, ਅੱਜ ਚੌਵੀ ਘੰਟੇ ਫੋਨ 'ਚ ਹੀ ਵੜੇ ਰਹਿੰਦੇ ਹੋ। ਇੱਧਰ ਵੀ ਇਹ ਸੈਟਅਪ ਤੇ ਮੈਂ ਰੈਡੀ ਹੋ ਕੇ ਬੈਠੀ ਹਾਂ। ਮੈਂ ਫੋਨ ਯੂਜ਼ ਨਹੀਂ ਕਰ ਰਹੀ। ਕਰੋ ਕਰੋ।
Thank you, sorry, thank you ਨਹੀਂ, ਮੈਂ thank you ਕਰਨਾ ਸੀ। ਕੱਲ ਨੂੰ ਸਾਡਾ ਬਹੁਤ ਵੱਡਾ ਕਬੱਡੀ ਕੱਪ, ਜਿੱਥੇ ਡਾਕਟਰ ਮੱਘਰ ਸਿਆਲ ਵੀਰੇ ਨੇ ਸਾਡਾ ਸਨਮਾਨ ਕਰਨਾ। ਕੱਲ ਨੂੰ ਕਬੱਡੀ ਕੱਪ ਤੇ ਮਿਲਾਂਗੇ ਤੁਹਾਨੂੰ। ਸਿਆਲ ਵਾਲਿਓ, ਹੋ ਜਾਓ ਰੈਡੀ, ਠੀਕ ਹੈ ਜੀ। Thank you ਵੱਡੇ ਵੀਰੇ ਮੱਘਰ ਵੀਰਾ, ਜੈਂਗੋ ਭਰਾ, ਠੀਕ ਹੈ। ਸਾਡਾ ਸਾਰਾ ਸੈਟਅਪ ਰੈਡੀ ਆ, ਹੁਣ ਸਾਡੀ ਆਈ ਤੋਂ ਬਾਅਦ ਐਂਟਰੀ। ਸੋ ਮਿਲਦੇ ਹਾਂ। ਦੱਸੋ ਕਿੱਦਾਂ ਲੱਗ ਰਿਹਾ ਫੋਕ ਡਰੈਸ 'ਚ? ਤੇ ਜੱਸੀ ਵੀਰਾ ਮੇਨ ਚੀਜ਼, ਸਾਡੇ ਜਲਾਲਾਬਾਦ ਤੋਂ ਜੱਸੀ ਵੀਰਾ ਬਹੁਤ ਘੈਂਟ ਪਰਸਨ ਨੇ ਹਨਾ, ਐਜ਼ ਏ ਐਂਕਰ ਵੀ ਨੇ ਤੇ ਐਜ਼ ਏ ਆਪਣੇ ਭਰਾ ਵੀ ਨੇ। ਬਹੁਤ ਮਾਣ ਬਖਸ਼ਦੇ ਨੇ ਜਦੋਂ ਮਿਲਦੇ ਆ ਹਨਾ। ਪਿਆਰ ਕਰਨ ਵਾਲੇ ਸਰੋਤੇ ਇਹਨਾਂ ਚ ਹੀ ਨੇ।
पीछे देखो, पीछे।
पीछे चांदी।
पीछे देखो, पीछे पीछे।
पीछे चांदी बैठे हैं, चांदी हमारे।
पीछे देखो। ਚੱਲੇ ਆਪਾਂ ਐਂਟਰੀ ਲਾਉਣ ਵਾਸਤੇ।
ਹਾਂਜੀ, ਤੇ ਮਿਊਜ਼ਿਕ ਕਰਤਾ ਸੀਗਾ ਆਪਾਂ ਆਫ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੋ ਜੋ ਵਲੌਗਸ ਦੇਖਦੇ ਆ ਕਿ ਕਾਪੀਰਾਈਟ ਦੀ ਪ੍ਰੋਬਲਮ ਹੁੰਦੀ ਹੈ, ਕਿਉਂਕਿ ਮਿਊਜ਼ਿਕ ਚੱਲਦਾ ਹੁੰਦਾ ਜਦੋਂ ਅਸੀਂ ਡਾਂਸ ਕਰਦੇ ਹਾਂ, ਸੌਂਗਸ ਦੇ ਵਿੱਚ ਮਿਊਜ਼ਿਕ ਪੈ ਜਾਂਦਾ, ਇਸ ਲਈ।
ਪਰਿਵਾਰ ਵੱਲੋਂ ਯਾਰਾਂ ਦੋਸਤਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਮੇਰੇ ਵੱਲੋਂ ਵੀ ਆ ਕੇ ਆਪਾਂ ਦਸ ਕੁ ਮਿੰਟ ਬੈਠ ਜਾਣਾ ਸਾਰਿਆਂ ਨੇ। ਇਸ ਤੋਂ ਬਾਅਦ ਲੇਡੀ ਸੌਂਗ।
ਲਓ ਜੀ, ਤੇ ਲੇਡੀ Song ਤਾਂ ਕਿੱਥੇ ਲੱਗਣ ਦੇਣੇ ਆ, ਜਵਾਕਾਂ ਨੇ ਆਪਣੀ ਮਸਤੀ 'ਚ ਲੱਗੇ ਹੋਏ ਸੀਗੇ ਤੇ ਅਸੀਂ ਆਪਦਾ ਕੰਮ ਕਰ ਰਹੇ ਸੀ, ਇੱਧਰ ਜਵਾਕ ਮਸਤੀ ਕਰ ਰਹੇ ਸੀਗੇ। ਤੇ ਇਸ ਦਿਨ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀਗੇ, ਕਿਉਂਕਿ ਬਹੁਤ ਜ਼ਿਆਦਾ ਪਿਆਰ ਕਰਨ ਵਾਲੇ ਸੀਗੇ, ਮਤਲਬ ਫੋਟੋ ਕਰਾ ਕਰਾ ਕੇ ਵੀ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀ ਤੇ ਕੰਮ ਬਹੁਤ ਜ਼ਿਆਦਾ ਸੀਗਾ, ਕਿਉਂਕਿ ਕਈ ਜਗ੍ਹਾ ਹੁੰਦਾ ਕਿ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ ਕਿ ਆਡੀਅੰਸ ਦੇਖਣਾ ਬਹੁਤ ਜ਼ਿਆਦਾ ਪਸੰਦ ਕਰਦੀ ਆ। ਇਸ ਲਈ ਅਸੀਂ ਬਹੁਤ ਕੰਮ ਕੀਤਾ ਸੀ ਅਤੇ ਮੇਰੀ ਤਾਂ ਤਬੀਅਤ ਸੱਚੀ ਬਹੁਤ ਡਾਊਨ ਹੋ ਗਈ ਸੀ। ਅਤੇ ਉਸ ਤੋਂ ਬਾਅਦ ਬਿਲਕੁਲ ਐਂਡ ਹੋ ਗਿਆ ਸੀ ਸ਼ੋਅ, ਮਤਲਬ ਕਿ ਚੇਂਜ ਕਰਨ ਲੱਗੇ ਸੀਗੇ ਅਸੀਂ, ਅਤੇ ਉਸ ਤੋਂ ਬਾਅਦ ਸਾਨੂੰ ਜੋੜੀ ਵਾਲਿਆਂ ਨੇ ਬੁਲਾ ਲਿਆ ਸੀ ਕਿ ਬਈ ਅਸੀਂ ਜੋੜੀ ਨਾਲ ਡਾਂਸ ਕਰਨਾ ਚਾਹੁੰਦੇ ਹਾਂ, ਮਤਲਬ ਕਿ ਜਿਹੜੀ ਵਿਆਹ ਵਾਲੀ ਜੋੜੀ ਸੀ ਉਹ ਬਲਾਸਟ ਜੋੜੀ ਨਾਲ ਡਾਂਸ ਕਰਨਾ ਚਾਹੁੰਦੀ ਸੀ।
ਸ਼ੋਅ ਹੋ ਗਿਆ ਸਾਡਾ ਖਤਮ ਤੇ ਦੇਖੋ ਬਾਹਰ ਕਿੰਨਾ ਗਾਹ ਪੈ ਰਿਹਾ ਗਾ।
ਸਾਹ ਚੜੇ ਪਏ ਮੈਨੂੰ ਪਹਿਲਾਂ ਹੀ, ਤੇ ਬਿਲਕੁਲ ਅਸੀਂ ਫ੍ਰੀ ਹੋ ਚੁੱਕੇ ਆ ਤੇ ਮੈਂ ਜਲਦੀ ਜਲਦੀ ਦੇ ਵਿੱਚ ਆ ਕੇ ਬੈਠੀ ਹਾਂ ਗੱਡੀ ਦੇ ਵਿੱਚ, ਕਿਉਂਕਿ ਮਤਲਬ ਅੱਜ ਬੰਦੇ ਵਧੀਆ ਵੀ ਬਹੁਤ ਜ਼ਿਆਦਾ ਸੀਗੇ ਤੇ ਉਹਦੇ ਵਿੱਚ ਥੋੜ੍ਹੇ ਬਹੁਤੇ ਇਹੋ ਜਿਹੇ ਸੀਗੇ ਜੋ ਪਰੇਸ਼ਾਨ ਕਰਨ ਵਾਲੀ ਮੰਡੀਰ ਹੁੰਦੀ ਹੈ ਜਿਹੜੀ, ਉਹ ਸੀਗੇ ਕਿ
ਕਰਨਾ ਕਰਦੀ ਗੱਲਾਂ ਨਹੀਂ ਕੱਢਦੀ ਕੱਚੀਆਂ।
ਚਲੋ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲ।
ਯਾਰ ਤਾਰ ਦੇ ਉੱਤਰ ਜਾਂਦਾ, ਉੱਤਰ ਜਾਂਦਾ ਮੈਂ ਮੈਂ ਕਿਹਾ ਤਾਰ ਦੇ ਨਾ, ਅੰਡੇ ਨਹੀਂ ਖਾਂਦਾ, ਅੰਡੇ ਨਹੀਂ ਖਾਂਦਾ ਮੈਂ।
ਹੈ ਵਿਚਾਲੇ ਲਾਉਂ ਜਮਾ ਜਿੱਥੇ ਜਿੱਥੇ ਕੋਈ ਮਿਲੇ ਨਾ। ਹੈ ਫਿਰ ਕੁਛ ਤਾਂ ਖਾਣਾ ਪਊ।
ਬਸ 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 ਬਸ
ਕੋਈ ਨਹੀਂ ਭਾਈ, ਤੇਰੀ ਮਰਜ਼ੀ ਆ।
ਕੀ ਗੱਲ, ਸਾਰਾ ਦਿਨ ਦੇ ਭੁੱਖੇ ਹੋ ਹੈ, ਹੁਣ ਆਹ ਟਾਈਮ ਤੇ ਤੁਸੀਂ ਐ ਕਹਿ ਰਹੇ ਮੈਂ ਨਹੀਂ ਖਾਂਦਾ। ਯਾਰੀ ਟੁੱਟ ਜੂ ਹੁਣ ਵੀ ਤੇ ਤੁਹਾਡੀ ਸੱਚੇ ਵਾਲੀ ਵੀ
ਹਾਂ,
ਯਾਰੀ ਟੁੱਟਦੀ ਹੈ,
ਐ ਨਹੀਂ ਟੁੱਟਦੀ।
ਤੂੰ ਕਿਹਾ ਭਾਈ, ਜੇ ਭਾਈ ਹੋਏਗਾ ਵੀ ਕੋਈ ਖਾ ਹੀ ਨਾ, ਖਾਂਦਾ ਨਹੀਂ।
ਯਾਰੀ ਟੁੱਟਦੀ ਸਾਡੀ।
ਮੈਂ ਵੀਰੇ ਤੇਰਾ ਭਾਈ ਨਹੀਂ ਹੈਗਾ, ਤੂੰ ਖਾ।
ਟੋਪੀ ਲੈਣ ਦੇ,
ਖਾ ਲਓ।
ਯਾਰੀ ਟੁੱਟਦੀ, ਇਹਦਾ ਪਿਆਰ ਆ ਸਾਡਾ ਭਾਈਆਂ ਦਾ।
ਪਿਆਰ ਪੂਰ ਨਹੀਂ, ਖਾ ਲਾ ਤੂੰ। ਕਹਿ ਚ ਨਾ ਕਹਿ, ਫੋਨ ਚ ਨਾ ਕਹਿ, ਹਾਂ ਰੀਅਲ ਚ ਕਹਿ।
ਆ ਆ
ਉਰੇ ਅੰਡੇ ਲੈ ਦੱਸ ਅੰਡੇ ਦੇ ਖੜ ਜਾ,
ਲਿਆਓ ਅੰਡੇ ਲਿਆਓ ਯਾਰ, ਮੈਂ ਵੀ ਖਾਣੇ ਆ।
ਲਾਈਵ ਹੋ ਕੇ ਖਵਾਵਾਂਗੇ ਨਾ।
ਐਗ ਪੱਕਾ ਖਵਾਣੇ ਅੱਜ ਬਾਈ ਨੂੰ ਅੰਡੇ, ਕੁਛ ਮਰਜ਼ੀ ਹੋ ਜਾਏ।
ਆ ਸੀ ਆ ਸੀ, ਉਰੀ ਆ ਉਰੀ ਆ, ਇੱਥੇ
ਰੋਕ ਲੈ ਰੋਕ ਲੈ ਵੀਹ ਮਿੰਟ ਦਾ ਕੈਮਰਾ ਚੱਲੀ ਜਾਂਦਾ, ਕੈਮਰਾ ਬੰਦ ਨਹੀਂ ਕਰਦੇ ਅਸੀਂ ਵੀ।
ਲਾਈਟ ਬੰਦ ਕਰ ਲਾ।
ਓ ਅੰਡੇ ਲਿਆਓ ਅੰਡੇ,
ਤੂੰ ਫੜ ਲੈ, ਫੜ ਲੈ,
ਮੈਂ ਜਾਣਾ ਮੈਂ ਜਾਣਾ
ਕੁਛ ਵੀ ਕਰਕੇ ਮਨਾ ਨਹੀਂ ਕਰ
ਤੂੰ ਕੱਲਾ
ਮੈਂ ਜਾਣਾ
ਸਕਦੇ ਤੁਸੀਂ।
ਜਾਈ ਬਾਈ, ਮੈਂ ਚੱਲਾ ਤੇਰੇ ਨਾਲ।
ਮੈਂ ਜਾਣਾ ਨਾ, ਤੂੰ ਤਾਂ ਇਰੀ ਬਹਿ ਜਾ, ਹੋਰ ਹੀ ਬਹਿ ਜਾ।
ਨਹੀਂ ਨਹੀਂ, ਕੱਲਾ ਚੰਗਾ ਲੱਗਦਾ।
ਮੈਂ ਲਿਆਉਣੀ ਆ ਬਾਈ ਤੁਹਾਡੇ ਲਈ।
ਨਹੀਂ ਨਾ ਆਓ ਕੁਝ ਹੋਰ, ਅਸੀਂ ਘਰੋਂ ਨਿਕਲ ਜਾਂਗੇ ਆਪਦੇ।
ਪੈਸੇ ਦੇ
ਕਹਿੰਦੇ ਘਰੋਂ ਨਿਕਲ ਜਾਂਗੇ, ਪੈਸੇ ਵੀ ਮੰਗਣਗੇ ਉਹ, ਫ੍ਰੀ ਚ ਨਹੀਂ ਮਿਲਦੇ ਯਾਰ ਆਪਾਂ ਨੂੰ ਅੰਡੇ।
ਪੈਸੇ ਦੇ ਪੈਸੇ। ਔਰ
ਅੱਡਾ ਬੁਲਾਊਗਾ।
ਅੰਡੇ ਆ ਗਏ, ਅੰਡੇ ਆਰਡਰ ਹੋ ਗਏ।
ਅੱਜ ਮੈਨੂੰ ਇਹਨਾਂ ਨੇ ਮਾਰਤਾ ਭੁੱਖਾ ਜੀ।
ਹਾਂ ਇਹ ਗੱਲ ਤਾਂ ਸੱਚੀ ਆ ਬਈ, ਜਿੱਦਣ ਨਾ ਸਾਡਾ ਲਾਈਟ ਔਨ ਕਰ ਲਈ ਹੁਣ ਬੋਲੂਗਾ, ਜਿੱਦਣ ਸਾਡਾ ਨਾ ਮਤਲਬ ਖੁਦ ਦਾ ਸ਼ੋਅ ਹੋਵੇ, ਆਪਦਾ ਸ਼ੋਅ ਹੋਵੇ ਨਾ, ਉਦਣ ਚਾਂਦੀ ਬਾਈ ਬਿਲਕੁਲ ਬਿਲਕੁਲ ਹੀ ਬਾਈ ਮਿਊਜ਼ਿਕ ਬੰਦ ਰੱਖਿਓ।
ਓਕੇ ਓਕੇ,
ਉਦਣ ਨਾ ਬਾਈ ਸੱਚੇ ਭੁੱਖੇ ਮਰ ਜਾਂਦੇ, ਕਿਉਂਕਿ ਕਲੈਕਸ਼ਨ ਵਗੈਰਾ ਸਾਰਾ ਕੁਝ ਬਾਈ ਦੇ ਹੱਥ 'ਚ ਹੁੰਦਾਗਾ।
ਮੈਂ ਕਾਲਾ ਜਾ ਰਿਹਾ, ਠੀਕ ਹੈ, ਮੈਂ ਕਾਲਾ ਜਾ ਰਿਹਾ। ਦੇਖੀ
ਨਹੀਂ ਸੋਹਣੇ ਆ ਰਹੇ ਹੋ, ਆ ਦੇਖੋ ਆਏ ਨਾ ਸੋਹਣੇ, ਉਹ ਤਾਂ ਪਿੱਛੇ ਹਨੇਰਾ ਜਗ੍ਹਾ ਤਾਂ ਕਰਕੇ ਆ ਰਹੇ।
ਹੂੰ
ਤੇ
Thank you, Kajal.
ਭੁੱਖਾ ਵੱਧ ਮਰਦਾਗਾ ਜਿੱਦੇ ਮੇਰੇ ਲਈ ਕਲੈਕਸ਼ਨ ਹੁੰਦੀ ਆ।
ਹਾਂ ਜਦੋਂ ਬਾਈ ਕੋਲੇ ਕਲੈਕਸ਼ਨ ਹੋਵੇ ਨਾ, ਨਾਲੇ ਦਿਮਾਗ ਵੀ ਵੱਧ ਖਰਾਬ ਹੁੰਦਾ, ਕਿਉਂਕਿ
ਮੈਂ ਇੱਥੇ ਆ ਕੇ ਪੈਸੇ ਫੜਾਈ ਨਹੀਂ, ਮੜਾ ਬੰਦ ਕਰੀ।
ਓ ਇੱਕ ਵਾਰੀ ਹਿਸਾਬ ਕਰ ਲਈ ਥੋੜਾ ਜਿਹਾ, ਗੁੰਮ ਕਰਤੇ ਪੈਸੇ ਵੀ ਇਤਨੇ।
ਸਾਡਾ ਬਾਈ ਨੇ ਪੈਸੇ ਬੁੱਤੇ ਕਿਤੇ
ਹਾਂ ਹਾਂ ਬੱਲੋ ਕੀ ਕਹਿ ਰਹੇ ਸੀ?
ਨਾਲੇ ਤੋਂ ਅਸੀਂ ਵੀ ਆ ਰਹੇ ਹਾਂ।
ਸਾਡੀ ਕਿਸਮਤ ਸੱਚੀ ਉਹ ਖਰਾਬ ਹੈ, ਚਾਂਦੀ ਬਾਈ ਦੀ ਵੀ ਖਰਾਬ ਆ, ਅੰਡੇ ਹੀ ਮੁੱਕ ਗਏ ਸਾਡੀ ਵਾਲੀ ਤਾਂ।
ਮਿਲਣਗੇ ਮਿਲਣਗੇ, ਬਟਰ ਪਰ ਬਟਰ ਉੱਠਾਂ ਸਾਰੇ ਮਿਲਣਗੇ।
ਕਿਉਂਕਿ ਐਗ ਅਸੀਂ ਇਸ ਲਈ ਖਵਾ ਰਹੇ ਬਾਈ ਨੂੰ ਕਿਉਂਕਿ ਬਾਈ ਪ੍ਰੋਟੀਨ ਵਗੈਰਾ ਖਾਂਦੇ ਹੁੰਦੇ ਆ, ਹੈਲਦੀ ਫੂਡ ਖਾਂਦੇ ਆ।
ਧੱਕਾ ਕਰੀ ਜਾਂਦੇ ਆ ਬਾਈ ਇਹ। ਅੱਜ ਵੀਰਵਾਰ, ਅੱਜ ਆਂਡੇ ਖਾਂਦਾ ਨਹੀਂ ਮੈਂ, ਧੱਕਾ ਕਰੀ ਜਾਂਦੇ ਮੇਰੇ ਨਾਲ।
ਵੀਰਵਾਰ ਤਾਂ ਹੈ ਨਹੀਂ ਅੱਜ,
ਅੱਜ ਵੀਰਵਾਰ ਨਹੀਂ ਹੈ, ਵੀਰਵਾਰ ਨੂੰ ਆਪਾਂ ਵੀ ਨਹੀਂ ਖਾਂਦੇ। ਓਕੇ
ਵੀਰਵਾਰ ਨਹੀਂ, ਇੱਕੇ ਕੰਮ ਲਾਉਂਦਾ।
ਫਿਰ ਮੈਂ ਖਾਊਂਗਾ ਅੱਜ ਮੰਗਲਵਾਰ, ਅੱਜ ਬੁੱਧਵਾਰ ਅੱਜ ਖਾਂਦਾ ਨਹੀਂ ਮੈਂ,
ਬੁੱਧਵਾਰ ਅੱਜ।
ਨਹੀਂ ਨਹੀਂ,
ਅੱਜ ਬੁੱਧਵਾਰ ਨੂੰ ਖਾਂਦਾ ਨਹੀਂ ਹੁੰਦਾ ਮੈਂ।
ਬੁੱਧਵਾਰ ਨੂੰ ਆਪਾਂ ਖਵਾਵਾਂਗੇ ਤੁਹਾਨੂੰ, ਪਰ ਕੋਈ ਨਹੀਂ, ਅੱਗੇ ਸਹੀ ਅੱਗੇ ਮਿਲਣਗੇ।
ਆ ਗਈ ਆਪਣੀ ਭੁਰਜੀ ਬਣ ਕੇ। ਹਾਂਜੀ, ਅਸੀਂ ਪਹੁੰਚ ਗਏ ਸੀ ਸੰਗਰੂਰ, ਲੇਕਿਨ ਅਸੀਂ ਘਰੇ ਨਹੀਂ ਗਏ ਕਿਉਂਕਿ ਸਾਨੂੰ ਕਿਤੇ ਅਸੀਂ ਕਿਤੇ ਜਾਣਾ ਸੀਗਾ, ਮਤਲਬ ਕਿ ਵਿਆਹ ਵਾਲੇ ਘਰੇ ਜਾਣਾ ਸੀਗਾ।
ਹੈਲੋ ਹੈਲੋ ਹੈਲੋ, ਹਾਂਜੀ ਕੌਣ?
ਪ੍ਰਭ ਵੀਰਾ, ਜੋ ਕਿ ਬਹੁਤ ਘੈਂਟ ਸਾਡਾ ਭਰਾ ਵੀ ਆ, ਦੋਸਤ ਵੀ ਆ ਤੇ ਫੈਮਿਲੀ ਰਿਲੇਸ਼ਨ ਬਹੁਤ ਵਧੀਆ ਉਹਨਾਂ ਨਾਲ ਸਾਡੇ।
ਰਾਹੁਲ। ਮਿਲਾਉਣੇ ਆ ਤੁਹਾਨੂੰ ਘਰੇ ਜਾ ਕੇ ਅੱਜ।
ਤੇ ਘਰੇ ਜਾ ਕੇ ਵੀਰੇ ਨਾਲ ਤੁਹਾਨੂੰ ਮਿਲਾਉਂਦੇ ਆ, ਕਿਉਂਕਿ ਅਸੀਂ ਜਾਣਾ ਸੀ ਘਰੇ, ਲੇਕਿਨ ਵੀਰੇ ਦੇ ਬ੍ਰਦਰ ਦੀ ਮੈਰਿਜ ਆ, ਇਸ ਲਈ ਮਤਲਬ ਕਿ ਜਾਣਾ ਸੀ ਮੈਰਿਜ ਵਾਲੇ ਦਿਨ ਸੀ, ਲੇਕਿਨ ਤੁਹਾਨੂੰ ਪਤਾ ਹੀ ਆ ਕੰਮ ਵੀ ਜ਼ਰੂਰੀ ਆ, ਕਿਉਂਕਿ ਹੁਣ ਆਪਾਂ ਐਟ ਏ ਟਾਈਮ ਕਿਸੇ ਨੂੰ ਮਨਾ ਨਹੀਂ ਕਰ ਸਕਦੇ, ਇਸ ਲਈ।
ਹਾਂ ਹਾਂ, ਉੱਥੇ ਚੱਲੇ ਆ ਤੇ ਤੁਹਾਨੂੰ ਮਿਲਾਉਣੇ ਆ ਜਾ ਕੇ। ਹੂੰ ਓ ਤੇਰੀ ਮੋਟਰਸਾਈਕਲ ਦੇਖ ਬਾਬੂ ਜੀ ਦਾ।
ਤੇ ਓਹੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਬੂ ਜੀ, ਕਿਵੇਂ ਹੋ ਜੀ? ਕਿਵੇਂ ਬਣੇ?
ਇਹ ਵੀਰੇ ਰਾਹੁਲ
ਠੀਕ ਆ? ਵਧੀਆ। ਹੋਰ ਕੌਣ ਆ ਨਾਲ? ਤੂੰ ਚੱਲ ਆ ਜਾ, ਚੱਲਦੇ ਆ।
ਹੁਣ ਜਾ ਰਹੇ ਹਾਂ ਅਸੀਂ।
ਹਾਂ, ਹੁਣ ਤਾਂ ਠੀਕ ਆ, ਹੁਣ ਠੀਕ ਹੈ ਜਮਾ ਠੀਕ ਆ। ਉਹ ਹੈਲੋ ਕਰਦੇ ਉੱਧਰ, ਕਹਿੰਦੇ ਹੈਲੋ ਜੀ,
ਟੀਟੂ,
ਹੈਲੋ।
ਹੈਲੋ ਜੀ,
ਕਿਵੇਂ ਹੋ ਕਹਦੇ, ਕਿਆ ਕਿਵੇਂ ਹੋ ਪਹਿਲਾਂ ਕਹਦੇ, ਕਿਆ ਕਿਵੇਂ ਹੋ ਪਹਿਲਾਂ, ਫਿਰ ਉਤਾਰੂੰਗਾ ਥੱਲੇ। ਕਿਆ ਕਿਵੇਂ ਹੋ ਜੀ?
ਮੂੰਹ 'ਚ ਹੱਥ ਨਹੀਂ ਲੈਣਾ ਪੁੱਤ।
ਕਿਆ ਮੇਰਾ ਨਾਮ ਸਾਂਝ ਕੌਰ, ਸਾਂਝ ਕੌਰ
ਗੁਰਸਾਂਝ।
ਗੁਰਸਾਂਝ, ਗੁਰਸਾਂਝ। ਕਿਆ ਮੇਰੇ ਸੱਤ ਵਜੇ ਜੀ। ਕਿੱਥੇ ਆ ਗਈ ਸੀ ਬਾਉ?
ਕਿੱਥੇ ਵੱਜੀ ਸੱਟ?
ਬਾਉ ਕਿੱਥੇ ਆ ਗਈ ਸੀ? ਥੱਲੇ ਉਤਰ ਗਈ? ਕਿੱਧਰ ਦੀ ਉਤਰ? ਅੱਛਾ, ਆ ਕੌਣ ਆ? ਦਾਦੀ ਮਾਂ। ਆ ਕੌਣ ਆ? ਹੈ ਕੌਣ ਆ? ਕੌਣ ਹੈ? ਮੰਮਾ।
ਓ
ਠੀਕ ਹੈ। ਮੈਂ ਕੌਣ ਆ?
ਚਾਚੂ।
ਮੈਂ ਕੌਣ ਆ?
ਤਾਊ।
ਤਾਂ ਤਾਂ ਵੱਡਾ ਦਰਜਾ ਦੇ ਦੋ ਇਹਨੂੰ ਤਾਂ ਹੋਰ ਵੀ।
ਪ੍ਰਮੋਸ਼ਨ ਹੋ ਗਈ।
ਹਾਂ, ਵੀਤ ਕੀ ਪ੍ਰਮੋਸ਼ਨ ਹੋ ਗਈ।
ਹੋਰ ਸੁਣਾ ਫਿਰ, ਕੋਈ ਗੱਲਬਾਤ ਤਾਂ ਸੁਣਾ ਦੇ। ਹੈ
ਦੀਦੀ ਨੇ ਤੇ ਚਾਟਾ ਮਾਰਿਆ ਜਨਾ, ਦੀਦੀ ਨੇ ਚਾਟਾ ਮਾਰਿਆ ਤੇਰੇ।
ਕਿਹਨੇ ਮਾਰਿਆ ਚਾਂਟਾ ਅੱਜ ਤੇਰੇ?
ਦੱਸ ਦੱਸ ਦੱਸ।
ਦੀਦੀ ਨੇ ਮਾਰਿਆ? ਮਿਹਰ ਨੇ? ਆ ਚਾਂਟਾ ਮਾਰਿਆ?
ਮੇੜ ਨੇ।
ਆਪਾਂ ਮਾਰੀਏ ਉਹਦੇ? ਬੁਲਾ ਉਹਨੂੰ, ਕਹਦੇ ਉਰੇ ਆ, ਤੇਰੇ ਥੱਪੜ ਪੈਣਗੇ।
ਹੋਏ।
ਕਹਦੇ ਚਾਚੂ ਬੁਲਾਉਂਦਾ, ਕਹਿ ਉਹਨੂੰ, ਬਾਜ ਮਾਰ, ਕਹਿ ਉਰੇ ਆ, ਚਾਚੂ ਬੁਲਾਉਂਦਾ, ਕਹਦੇ ਚਾਚੂ ਬੁਲਾਉਂਦਾ ਕਹਦੇ। ਗੱਲ ਸਹੀ ਹੈ ਜਮਾ।
ਤੂੰ ਕਹਿ
ਐ ਥੋੜਾ ਤੂੰ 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 ਗੋਦੀ ਚ ਲੈ ਕੋਈ ਐ ਨਹੀਂ।
ਜਮੀ ਨਹੀਂ ਵੀ ਐ ਰੋਣ ਰਾਣ ਦਾ ਨਾ ਬੱਚਾ ਰੋਣ ਲੱਗ
ਹੈਲੋ ਪੁੱਤ, ਹੈਲੋ ਕਰੀ, ਹੈਲੋ ਕਰ ਦੋ।
ਹੈਲੋ ਕਰ ਪੁੱਤ।
ਆਪਣਾ ਨਾਮ ਦੱਸ ਦੋ ਮੈਨੂੰ, ਕੀ ਆ? ਗੁਰਚਾਨ।
ਜਮੀ ਨਹੀਂ ਜਿਵੇਂ ਨਵਾਂ ਹਨਾ ਮੈਨੂੰ ਜੰਮਿਆ ਹੀ
ਸੱਚੀ ਗੱਲ ਆ ਬਈ, ਐਮਾਜ਼ੋਨ ਤੋਂ ਮਿਲਦੇ ਆਗੇ।
ਹਾਂ, ਕੌਣ ਹੈ ਇਹ? ਕਾਕਾ? ਕਾਕਾ ਕਿਹਦਾ ਕਾਕਾ ਇਹ? ਗੁਰਸਾਂਝ ਦਾ ਕਾਕਾ।
ਠੀਕ
ਵੀ ਤੇ ਢਾਈ ਇਸਨੇ ਟੈਰੀ ਢਾਈ ਵੀ ਤੇ ਟੈਰੀ ਢਾਈ।
ਤੇਰੇ? ਅੱਛਾ, ਤੇਰੇ ਨੇ। ਅੱਛਾ, ਲੁਕਦਾ ਸੀ। ਹਾਂ,
ਓਏ
ਅੱਛਾ ਜੀ। ਦੀਦੀ ਕਿੱਥੇ ਆ ਤੇਰੀ?
ਓਏ,
ਆ ਆ ਅੱਛਾ ਜੀ।
ਇਹਦਾ ਮੂੰਹ ਵੀ ਨਹੀਂ ਦੁਖਦਾ, ਦੇਖੀ।
ਤੇਰਾ ਮੂੰਹ ਨਹੀਂ ਦੁਖਦਾ? ਬੋਲਣ ਲੱਗੇ ਤੇਰਾ ਮੂੰਹ ਨਹੀਂ ਦੁਖਦਾ ਹੈ? ਹਾਂ, ਕੀ ਕਿਹਾ ਹੋ ਗਈ ਤੇਰੇ ਕੋਲ ਕਾਚ?
ਕੀ ਕਿਹਨੇ ਦੇ ਦੀ ਪੁੱਤ? ਇਹ ਪੁੱਤ ਕਿਹਾ ਕਿਹਨੇ ਦਿੱਤੀ ਦੀ?
ਓਏ, ਪਾਪਾ ਨੇ।
ਆ ਸੱਚੀ?
ਇੱਕ ਇੱਕ ਬਾਂਹ ਕਿਹਨੇ ਕੱਢਤੀ ਦੀ?
ਬਾ ਪਾਪਾ ਨੇ ਮਾਰਿਆ ਸੀ?
ਓਏ ਓਏ,
ਅੱਛਾ ਜੀ। ਥੱਪੜ ਮਾਰਦਾ ਸੀ ਪਾਪਾ? ਐਡਾ ਭੈੜਾ ਪਾਪਾ?
ਡਰਮ ਡਰਮ ਦੇਖੀ, ਡਰਮ
ਕਹਿੰਦੀ ਹਾਂ, ਐਡਾ ਭੈੜਾ ਪਾਪਾ।
ਡਰਾਮੇ ਦੇਖੀ ਕਿੱਦਾਂ ਕਰਦੀ ਆ।
ਤੂੰ ਨਹੀਂ ਫਿਰ ਪਾਪਾ ਨੂੰ ਕੁਛ ਕਿਹਾ? ਕਿਉਂ ਨਹੀਂ ਕਿਹਾ ਤੂੰ ਕੁਛ? ਨਿੱਕੀ ਐ ਤੂੰ ਹਜੇ।
ਓਏ
ਗੱਲ ਸਹੀ ਆ ਬਈ, ਇਹਦਾ ਕੋਈ ਐਮਾਜ਼ਨ ਤੋਂ ਲਾਈ ਆ।
ਹਾਂ,
ਹੋਰ ਫਿਰ ਗੱਲਬਾਤ ਕੋਈ? ਮੰਮਾ ਨੇ ਮਾਰਿਆ ਸੀ ਤੇਰੇ?
ਦੱਸ ਦੇ ਅੱਜ ਸਾਰੀ।
ਕਦੋਂ ਮਾਰਿਆ ਸੀ? ਅੱਛਾ ਜੀ, ਤੂੰ ਮੈਨੂੰ ਦੱਸੀ ਚੰਗਾ ਜਾਂ ਹੁਣ ਮਾਰਿਆ ਕਿਸੇ ਨੇ ਤੇਰੇ? ਮੰਮਾ ਨੇ ਮਾਰਿਆ? ਹੈਲੋ।
ਮਹਿੰਦੀ ਡਨ ਬਾਈ ਕਾਜਲ। ਕਿਵੇਂ ਲੱਗੀ? ਹਾਂਜੀ, ਵੱਜ ਚੁੱਕਿਆ ਬਾਰਾਂ ਵੱਜਣ ਵਾਲੇ ਆ, ਟਾਈਮ ਦੇਖ ਸਕਦੇ ਹੋ ਗਿਆਰਾਂ ਛਿਆਲੀ, ਬਾਰਾਂ, ਹਾਂ ਬਾਰਾਂ ਵਜੇ
ਪੌਣੇ ਬਾਰਾਂ, ਗਿਆਰਾਂ ਛਿਆਲੀ।
ਹੋ ਗਿਆ ਤੇ ਅਸੀਂ ਗਏ ਆ ਬਹੁਤ ਜ਼ਿਆਦਾ ਥੱਕ,
ਅਜੇ ਖਾਧੀ ਨਹੀਂ ਰੋਟੀ।
ਰੋਟੀ ਵੀ ਨਹੀਂ ਖਾਧੀ ਹਜੇ ਅਸੀਂ ਤੇ ਸਵੇਰੇ ਫਿਰ ਨਿਕਲਣਾ ਕੰਮ ਤੇ।
ਜਾ ਕੇ ਦੇਖ,
ਤੇ
ਹੁਣ ਜਾ ਕੇ ਦੇਖਦੇ ਆਂ ਮੰਮੀ ਨੇ ਕੀ ਬਣਾਇਆ ਹੋਊਗਾ, ਤਾਂ ਉਹੀ ਖਾਣਾ ਪੈਣਾ।
ਤਬੀਅਤ ਹੋ ਗਈ ਬਹੁਤ ਖਰਾਬ ਮੇਰੀ, ਸੌਰੀ ਤਬੀਅਤ ਨਹੀਂ, ਨੀਂਦ ਕਰਕੇ ਮਤਲਬ ਹਾਲਤ ਖਰਾਬ ਹੋ ਗਈ ਮੇਰੀ। ਹੁਣ ਜਾ ਕੇ ਸੌਣਾ ਗਾ। ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ ਆਪਾਂ, ਕਿਉਂਕਿ ਹੋਰ ਹਿੰਮਤ ਨਹੀਂ ਹੈਗੀ ਵਲੌਗ ਬਣਾਉਣ ਦੀ।
ਇਸ ਲਈ ਗੁੱਡ ਨਾਈਟ ਸਾਰੇ ਜਣੇ, ਸਵੀਟ ਸਵੀਟ ਲਓ ਤੁਸੀਂ ਡ੍ਰੀਮ ਤੇ।
ਤੇ ਜਿਹੜੇ ਸਾਡਾ ਦਿਨੇ ਵਲੌਗ ਦੇਖ ਰਹੇ ਉਹਨਾਂ ਨੂੰ ਗੁੱਡ ਨਾਈਟ ਨਹੀਂ ਹੈਗੀ, ਠੀਕ ਆ? ਉਹ ਆਪਣਾ ਕੰਮ ਤੇ ਧਿਆਨ ਦਿਓ, ਵਧੀਆ ਤਰੀਕੇ ਨਾਲ ਸਾਫ ਸੁਥਰੀ ਨੀਤੀ ਨਾਲ ਕੰਮ ਕਰੋ, ਸੋਣਾ ਨਹੀਂ ਹੈਗਾ, ਠੀਕ ਆ?
ਹਾਂ, ਸਹੀ ਗੱਲ। ਹਾਂ, ਤੇ like, share, subscribe
channel like ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਸਾਡੇ ਦੂਜੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, Blasterjodi beet ਦੇ ਨਾਮ ਤੋਂ ਜਿਹੜਾ ਚੈਨਲ ਆ।
ਖਿੱਚ ਕੇ। ਹਾਂ,
ਓਕੇ।
ਅਸੀਂ ਕਰਤਾ ਸੀਗਾ ਵਲੌਗ the and, ਲੇਕਿਨ ਅਸੀਂ ਆ ਗਏ ਵਾਪਸ ਫੇਰ ਦੁਬਾਰੇ ਕੋਲਡ ਕਾਫੀ ਰਾਤ ਨੂੰ, ਕਿਉਂਕਿ ਘਰੇ ਜਾ ਕੇ ਜੇ ਰੋਟੀ ਖਾਵਾਂਗੇ ਤਾਂ ਰੋਟੀ ਫਿਰ ਪੇਟ ਥੋੜਾ ਹੈਵੀ ਹੈਵੀ ਜਿਹਾ ਹੋ ਜਾਣਾ ਸਾਡਾ, ਇਸ ਲਈ। ਤੇ ਬੀਤ ਵੀ ਥੋੜਾ ਜਿਹਾ ਅੱਗੇ ਜਾ ਕੇ ਅਸੀਂ ਪੀਵਾਂਗੇ ਕੋਲਡ ਕਾਫੀ।
ਮੈਂ ਵੀ ਕੋਲਡ ਕਾਫੀ ਪੀ ਰਿਹਾ।
ਤੇ ਮੇਰੇ ਫੇਸ ਤੇ ਹੋ ਗਿਆ ਪਿੰਪਲ, ਦੋ ਤਿੰਨ ਹੋ ਗਏ ਯਾਰ ਇਕੱਠੇ। ਤੇ ਚਲੋ ਠੀਕ ਆ, ਹੁਣ ਕਰਦੇ ਆਪਾਂ vlog the end. Okay guys, take care, bye.